ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਬਿਲਕੁਲ ਕਾਟਨ ਦੇ ਸੂਟ ਲੈ ਕੇ ਆਏ ਹਾਂ ਤੇ AK brand ਦੇ ਸੂਟ ਹੋਣਗੇ ਜੀ ਸਾਰੇ। ਕਾਫੀ ਜ਼ਿਆਦਾ ਡਿਮਾਂਡਡ ਵੀਡੀਓ ਹੈ ਜੀ ਜਿਹੜੀ ਅੱਜ ਵਾਲੀ ਹੈ, ਕਿਉਂਕਿ ਗਰਮੀ ਦਾ ਮੌਸਮ ਸ਼ੁਰੂ ਹੋ ਰਿਹਾ। ਤੁਸੀਂ ਪਹਿਲਾਂ ਹੀ ਇਹ ਸੂਟ ਲੈ ਸਕਦੇ ਹੋ, ਇਹਨਾਂ ਨੂੰ ਤੁਸੀਂ ਜਿੱਦਾਂ ਮਰਜ਼ੀ ਵਾਸ਼ ਕਰ ਸਕਦੇ ਹੋ। ਬਹੁਤ ਸੋਹਣਾ ਸਟੱਫ ਆ, ਮਤਲਬ ਬਿਲਕੁਲ ਵੀ ਸਿੰਥੈਟਿਕ ਟੱਚ ਨਹੀਂ ਹੈਗਾ ਇਹਨਾਂ ਦੇ ਵਿੱਚ, ਪਿਓਰ ਕਾਟਨ ਦੇ ਸੂਟ ਨੇ ਸਾਰੇ। ਤੇ ਪ੍ਰਾਈਸ ਰਹੂਗਾ ਜੀ ਅੱਜ ਦੀ ਵੀਡੀਓ ਦਾ 650। ਸੂਟ ਜਿਹੜਾ ਵੀ ਤੁਸੀਂ ਲੈਣਾ, ਪ੍ਰਿੰਟਡ ਆਲ ਓਵਰ 5 ਮੀਟਰ ਤੁਹਾਨੂੰ ਸੂਟ ਮਿਲੇਗਾ। 650 ਪ੍ਰਾਈਸ ਰਹੂਗਾ ਤੇ ਸ਼ਿਪਿੰਗ ਅਲੱਗ ਤੋਂ ਰਹੇਗੀ, ਕਿਉਂਕਿ ਬ੍ਰਾਂਡਡ ਪੀਸ ਨੇ ਜੀ ਸਾਰੇ, ਇਹਨਾਂ ਦੇ ਵਿੱਚੋਂ ਕੁਝ ਨਹੀਂ ਹੈਗਾ ਕੱਢਣ ਪਾਉਣ ਵਾਸਤੇ। ਸ਼ਿਪਿੰਗ ਤੁਹਾਨੂੰ ਦੇਣੀ ਪਏਗੀ, ਐਕਸਟਰਾ ਸ਼ਿਪਿੰਗ ਰਹੇਗੀ, 50-60 ਰੁਪਏ ਸ਼ਿਪਿੰਗ ਦੇ ਹੋਣਗੇ ਪੰਜਾਬ ਦੇ ਵਿੱਚ। ਤੇ ਬਾਕੀ ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਆ। ਜੋ ਵੀ ਤੁਹਾਨੂੰ ਸੂਟ ਅੱਜ ਦੀ ਵੀਡੀਓ 'ਚ ਪਸੰਦ ਆਇਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਬਹੁਤ ਪਿਆਰੀ ਜਿਹੀ ਕਲੈਕਸ਼ਨ ਆ। ਤੁਹਾਡੇ ਕੋਲ ਘਰ ਦੁਪੱਟੇ ਪਏ ਹੁੰਦੇ ਆ, ਤੁਸੀਂ ਉਹਨਾਂ ਦੇ ਨਾਲ ਇਹਨਾਂ ਨੂੰ ਮੈਚ ਕਰ ਸਕਦੇ ਹੋ ਜਾਂ ਫਿਰ ਕਾਟਨ ਦੇ ਦੁਪੱਟੇ ਲੈ ਸਕਦੇ ਹੋ, ਜਿਵੇਂ ਵੀ ਤੁਹਾਨੂੰ ਮਤਲਬ ਠੀਕ ਲੱਗਦਾ। ਮੈਂ ਇਦਾਂ ਹੀ ਪਈ ਸੂਟ ਦਿਖਾਵਾਂਗੀ, ਬਹੁਤ ਸਾਰੀ ਕੁਆਂਟੀਟੀ ਹੈਗੀ ਸਾਡੇ ਕੋਲ। ਇੱਕ ਇੱਕ ਸੂਟ ਦੇ ਵਿੱਚ ਇਹ ਤਿੰਨ ਤਿੰਨ ਸੂਟ ਆ, 15 ਮੀਟਰ ਦਾ ਥਾਨ ਹੈ ਜੀ ਇਹ। 5 ਮੀਟਰ ਦੀ ਕੱਟ ਮਿਲੇਗੀ ਤੁਹਾਨੂੰ ਪ੍ਰੋਪਰ, ਨਾ ਘੱਟ ਮਿਲੇਗੀ ਨਾ ਵੱਧ ਮਿਲੇਗੀ ਜੀ। ਠੀਕ ਹੈ ਜੀ, 5.5 ਵੀ ਨਹੀਂ ਮਿਲੇਗਾ, ਕਿਉਂਕਿ ਇਹਨਾਂ ਦੀ ਕੱਟ ਪ੍ਰੋਪਰ 15 ਮੀਟਰ ਦੀ ਹੀ ਹੁੰਦੀ ਆ। ਕਲਰ ਪ੍ਰਿੰਟ ਤੁਸੀਂ ਦੇਖ ਲਓ, ਬਹੁਤ ਸੋਹਣਾ ਕਲਰ ਹੈ ਮਹਿੰਦੀ, ਤੇ ਸਟੱਫ ਬਹੁਤ ਜ਼ਿਆਦਾ ਸੌਫਟ ਆ, ਬਹੁਤ ਜ਼ਿਆਦਾ ਸੌਫਟ ਸਟੱਫ ਆ। ਤੁਸੀਂ ਗਰਮੀਆਂ ਦੇ ਵਿੱਚ ਇਹਨਾਂ ਨੂੰ ਜਿੱਦਾਂ ਮਰਜ਼ੀ ਡਿਜ਼ਾਈਨ ਕਰਵਾ ਸਕਦੇ ਹੋ, ਲੇਸਿਸ ਵਗੈਰਾ ਲਾ ਕੇ ਬਣਵਾ ਸਕਦੇ ਹੋ। ਇਸ ਡਿਜ਼ਾਈਨ ਦੇ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ। ਇਹਦੇ ਵਿੱਚ ਮਿਲੇਗਾ ਜੀ ਤੁਹਾਨੂੰ ਇਹ ਨੇਵੀ ਬਲੂ ਕਲਰ, ਮਹਿੰਦੀ ਮੈਂ ਤੁਹਾਨੂੰ ਦਿਖਾਤਾ, ਤੇ ਇੱਕ ਇਹ ਕਲਰ ਆ ਜਾਏਗਾ ਜੀ, ਬਹੁਤ ਸੋਹਣਾ ਸ਼ੇਡ ਹੈ ਇਹ ਵੀ। ਤੇ ਇੱਕ ਕਲਰ ਮਿਲ ਜਾਏਗਾ ਤੁਹਾਨੂੰ ਇਹ ਵਾਲਾ ਰਾਮਾ ਗ੍ਰੀਨ ਜਿਹਾ। ਚਾਰ ਚਾਰ ਕਲਰ ਹੋਣਗੇ ਹਰੇਕ ਡਿਜ਼ਾਈਨ ਦੇ ਵਿੱਚ, ਠੀਕ ਹੈ ਜੀ। ਕਲਰ ਡਿਜ਼ਾਈਨ ਤੁਸੀਂ ਦੇਖ ਲਓ, ਸਟੱਫ ਵਾਕਈ ਬਹੁਤ ਜ਼ਿਆਦਾ ਫਾਈਨ ਆ। ਨੈਕਸਟ ਡਿਜ਼ਾਈਨ ਬਿਲਕੁਲ ਬਰੀਕ ਬੂੰਦੀ ਦਾ ਦਿਖਾ ਰਹੀ ਹਾਂ, ਬਹੁਤ ਜ਼ਿਆਦਾ ਬਰੀਕ ਪ੍ਰਿੰਟ ਆ। ਇਦਾਂ ਦੇ ਸੂਟਾਂ ਨੂੰ ਅਗਰ ਤੁਸੀਂ ਸੇਮ ਕਲਰ ਦੇ ਦੁਪੱਟੇ ਲੈਂਦੇ ਹੋ, ਫਿਰ ਤਾਂ ਚਲੋ ਇੱਕ ਨਾਰਮਲ ਲੁੱਕ ਆ। ਜਿਨ੍ਹਾਂ ਨਾਲ ਤੁਸੀਂ ਗਰਲੀ ਸਟਾਈਲ 'ਚ ਜਾਣਾ, ਥੋੜ੍ਹੇ ਜਿਹੇ ਕੰਟਰਾਸਟ ਦੁਪੱਟੇ ਬਣਾ ਲਿਓ, ਬਹੁਤ ਸੋਹਣੇ ਸੂਟ ਲੱਗਣਗੇ ਜੀ। ਇਹਦੇ ਨਾਲ ਜਿੱਦਾਂ ਫਰੋਜ਼ੀ, ਰੈੱਡ, ਮਜੈਂਟਾ ਕੋਈ ਵੀ ਦੁਪੱਟਾ ਲੈ ਸਕਦੇ ਹੋ। ਇਹ ਹੈਗਾ ਜੀ ਵਾਈਨ ਸ਼ੇਡ, ਠੀਕ ਹੈ। ਤੇ ਇੱਕ ਮਿਲ ਜਾਏਗਾ ਤੁਹਾਨੂੰ ਬੋਟਲ ਗ੍ਰੀਨ ਇਹ ਵਾਲੇ ਜੀ। ਦੇਖੋ, ਪ੍ਰੋਪਰ ਲਿਖਿਆ ਹੋਇਆ ਜੀ AK brand ਦੇ ਸੂਟ ਨੇ, 15 ਮੀਟਰ ਦੀ ਕੱਟ ਹੁੰਦੀ ਇਹ, ਤੇ ਤੁਹਾਨੂੰ ਸਾਰੇ ਸੂਟ ਤਿੰਨ ਤਿੰਨ ਮਿਲ ਜਾਣਗੇ। ਇਹ ਕਲਰ ਹੈਗਾ ਜੀ ਬਰਾਊਨ, ਠੀਕ ਹੈ। ਤੇ ਸੇਮ ਦੇ ਵਿੱਚ ਇੱਕ ਤੁਹਾਨੂੰ ਮਿਲ ਜਾਏਗਾ ਬਲੈਕ।
ਪੰਜ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ ਤੇ ਤਿੰਨ ਤਿੰਨ ਸੂਟ ਨੇ ਜੀ। ਤੁਸੀਂ ਸੇਮ ਕਿਸੇ ਨੇ ਇੱਕ ਸਾਰ ਦੇ ਲੈਣੇ, ਉਹ ਵੀ ਲੈ ਸਕਦੇ ਹੋ। ਸੇਮ ਤੁਹਾਨੂੰ ਤਾਂ ਮਿਲਣਗੇ ਜੀ ਜੇ ਬੁਕਿੰਗ ਉਸ ਟਾਈਮ ਤੱਕ ਹੋਈ, ਨਹੀਂ ਤੁਸੀਂ ਸਿੰਗਲ ਸਿੰਗਲ ਸੂਟ ਲੈ ਸਕਦੇ ਹੋ। 650 ਪ੍ਰਾਈਸ ਆ ਸੂਟ ਦਾ, ਸ਼ਿਪਿੰਗ ਅਲੱਗ ਤੋਂ ਰਹੇਗੀ। ਨੈਕਸਟ ਡਿਜ਼ਾਈਨ ਦੇਖ ਲਓ, ਬਹੁਤ ਪਿਆਰਾ ਕਲਰ, ਪ੍ਰਿੰਟ, ਡਿਜ਼ਾਈਨ ਬਹੁਤ ਸੋਹਣੇ ਆ। ਸਟੱਫ ਬਹੁਤ ਜ਼ਿਆਦਾ ਫਾਈਨ ਹੈ, ਬਿਲਕੁਲ ਕੂਲ ਜਿਹਾ ਸਟੱਫ ਹੈ ਜੀ ਇਹ। ਧੋਣ ਤੋਂ ਬਾਅਦ ਕੋਈ ਇਹਨਾਂ ਦਾ ਰੰਗ ਨਹੀਂ ਜਾਏਗਾ, ਠੀਕ ਹੈ। ਇੱਕ ਹੁੰਦਾ ਵੀ ਪਹਿਲੀ ਧੋ ਦੇ ਵਿੱਚ ਸੂਟ ਖਰਾਬ ਹੋ ਜਾਂਦਾ ਹੈ, ਕੋਈ ਰੰਗ ਨਹੀਂ ਇਹਨਾਂ ਦਾ ਜਾਏਗਾ, ਇਸ ਚੀਜ਼ ਦੀ ਗਾਰੰਟੀ ਹੋਏਗੀ। ਤੇ ਇਹ ਹੈਗਾ ਜੀ ਕਾਫੀ ਸ਼ੇਡ, ਇਹਦਾ ਜਿਹੜਾ ਬੇਸ ਆ ਉਹ ਕਾਫੀ ਕਲਰ ਹੈ ਤੇ ਇੱਕ ਇਹਦੇ ਵਿੱਚ ਹੈਗਾ ਜੀ ਵਾਈਨ ਕਲਰ, ਠੀਕ ਹੈ। ਇੱਕ ਹੈਗਾ ਇਹ ਬਲੂ ਕਲਰ। ਇਹ ਚਾਰ ਕਲਰ ਇਸ ਡਿਜ਼ਾਈਨ ਦੇ ਵਿੱਚ ਨੇ। ਨੈਕਸਟ ਦੇ ਰਹੇ ਹਾਂ ਤੁਹਾਨੂੰ ਬਹੁਤ ਸੋਹਣਾ ਜਿਹਾ ਡਿਜ਼ਾਈਨ।
ਪੇਟੀਐਮ ਪਰ 2500 ਰੁਪਏ प्राप्त हुए।
ਇਹ ਵੀ ਬਹੁਤ ਬਰੀਕ ਜਿਹਾ ਪ੍ਰਿੰਟ ਆ, ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਪਿਆਰਾ ਪ੍ਰਿੰਟ। ਇਹਦੇ ਨਾਲ ਤੁਸੀਂ ਗ੍ਰੀਨ ਕਲਰ ਦੀ ਸੌਰੀ ਲੈ ਸਕਦੇ ਹੋ ਦੁਪੱਟਾ, ਗ੍ਰੀਨ ਕਲਰ ਦਾ ਦੁਪੱਟਾ ਲੈ ਸਕਦੇ ਹੋ, ਬਹੁਤ ਸੋਹਣਾ। ਇਹ ਹੈਗਾ ਜੀ ਬਲੈਕ ਕਲਰ, ਇਹਦੇ ਨਾਲ ਤੁਸੀਂ ਮੈਰੂਨ ਦੁਪੱਟਾ ਲੈ ਸਕਦੇ ਹੋ। ਮਤਲਬ ਕੰਟਰਾਸਟ ਵਿੱਚ ਇੰਨੇ ਬਰੀਕ ਜਿਹੇ ਪ੍ਰਿੰਟ ਬਹੁਤ ਸੋਹਣੇ ਲੱਗਦੇ ਆ ਬਣੇ ਹੋਏ। ਇਹ ਕਾਫੀ ਕਲਰ ਹੈ ਤੇ ਇੱਕ ਮਿਲ ਜਾਏਗਾ ਤੁਹਾਨੂੰ ਇਹ ਮਹਿੰਦੀ ਕਲਰ, ਇਹ ਵੀ ਬਹੁਤ ਸੋਹਣਾ ਕਲਰ ਹੈ। ਸਲਵਾਰ ਸੂਟ ਬਣਵਾ ਲਓ, ਫਰੋਕ ਸੂਟ ਬਣਵਾਓ, ਜਿੱਦਾਂ ਦੀ ਤੁਸੀਂ ਡਿਜ਼ਾਈਨਿੰਗ ਕਰਨੀ ਹੈ ਉੱਦਾਂ ਕਰਵਾ ਸਕਦੇ ਹੋ ਜੀ।
पेटीएम पर 2500 रुपए प्राप्त हुए।
ਨੈਕਸਟ ਬਹੁਤ ਸੋਹਣਾ ਸੂਟ ਹੈ, ਪ੍ਰਿੰਟ ਦੇਖੋ, ਮਤਲਬ ਇਹ ਲਾਈਟ ਸ਼ੇਡ ਆ, ਇਹਨੂੰ ਕੋਈ ਵੀ ਏਜ ਪਾ ਸਕਦੀ ਹੈ ਸੂਟਾਂ ਨੂੰ। ਇਹ ਸੇਮ ਦੇ ਵਿੱਚ ਹਲਕਾ ਜਿਹਾ ਫਰਕ ਹੈ ਜੀ ਦੋਨਾਂ ਦਾ, ਕੋਈ ਵੈਸੇ ਕੋਈ ਖਾਸ ਫਰਕ ਨਹੀਂ ਹੈਗਾ। ਇਹ ਇੱਕ ਨੰਬਰ ਡਾਰਕ ਹੈ ਤੇ ਇਹ ਲਾਈਟ ਆ, ਵੈਸੇ ਸੇਮ ਹੀ ਹੈ ਸਾਰਾ। ਦੇਖੋ ਪਿਆ ਵੀ ਤੁਹਾਡੇ ਸਾਹਮਣੇ ਸੇਮ ਹੀ ਆ। ਤੇ ਇੱਕ ਮਿਲ ਜਾਏਗਾ ਇਹਦੇ ਵਿੱਚ ਇਹ ਪਿੰਕ ਜਿਹੀ ਟੋਨ ਤੇ ਆਏਗਾ, ਗਾਜਰੀ ਜਿਹੀ ਟੋਨ ਤੇ, ਤੇ ਇੱਕ ਆ ਜਾਏਗਾ ਨਿਓਨ ਜਿਹਾ ਸ਼ੇਡ। ਕਲਰ ਬਹੁਤ ਪਿਆਰਾ ਹੈ, ਬਹੁਤ ਸੋਹਣਾ ਸ਼ੇਡ ਆ, ਠੀਕ ਹੈ ਜੀ। ਤੇ ਨੈਕਸਟ ਦਿੰਦੇ ਆ ਤੁਹਾਨੂੰ ਸਟੱਫ ਨੂੰ ਜਦੋਂ ਇਦਾਂ ਫੀਲ ਕਰਦੇ ਆ, ਬਹੁਤ ਸੋਹਣਾ ਸਟੱਫ ਆ, ਕਾਫੀ ਸੌਫਟ ਸਟੱਫ ਹੈ ਇਹ। 5-5 ਮੀਟਰ ਦੇ ਸੂਟ ਰਹਿਣਗੇ ਜੀ, 650 ਦਾ ਸੂਟ ਆ, ਸ਼ਿਪਿੰਗ ਅਲੱਗ ਤੋਂ ਰਹੇਗੀ ਸਾਰੇ ਸੂਟਾਂ ਦੀ, ਠੀਕ ਹੈ ਜੀ। ਕਿਉਂਕਿ ਜਿਹੜਾ ਕੋਰੀਅਰ ਵਾਲਾ ਬੈਗ ਹੁੰਦਾ ਘੱਟ ਤੋਂ ਘੱਟ 17-18 ਰੁਪਏ 'ਚ ਉਹੀ ਪੈ ਜਾਂਦਾ ਏ ਤੇ ਬਾਕੀ ਸ਼ਿਪਿੰਗ ਪੈ ਜਾਂਦੀ ਆ। ਜਿਹੜੇ ਇਹ ਸੂਟ ਨੇ ਜੀ, ਇਹ ਜਸਟ ਮੈਂ ਇੱਕ ਡਿਮਾਂਡ ਕਰਕੇ ਲੈ ਕੇ ਆਈ ਹਾਂ ਇੱਦਾਂ ਦੇ ਸੂਟ, ਨਹੀਂ ਮੈਂ ਬਹੁਤ ਘੱਟ ਦਿਖਾਉਂਦੀ ਹਾਂ ਜੀ ਸੂਟ ਇਹ ਵਾਲੇ, ਕਿਉਂਕਿ ਜੇ ਵੈਸੇ ਨਾਰਮਲ ਅਸੀਂ ਪ੍ਰਿੰਟਡ ਸੂਟ ਦਿਖਾ ਦਈਏ 450 500 ਦਾ, ਸਟੱਫ ਨਾ ਵਧੀਆ ਹੋਵੇ, ਇੱਕ ਦੋ ਧੋਆਂ 'ਚ ਖਰਾਬ ਹੋ ਜਾਣ, ਮੈਂ ਉੱਦਾਂ ਦਾ ਸਟੱਫ ਨਹੀਂ ਲੈ ਕੇ ਆਉਂਦੀ ਕੋਈ ਵੀ। ਇਹ 'ਚ ਕਲਰ ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਨੇ, ਚਾਰ ਕਲਰ ਨੇ, ਚਾਰ ਦੇ ਚਾਰੋਂ ਹੀ ਬਹੁਤ ਸੋਹਣੇ ਸ਼ੇਡ ਨੇ। ਨੈਕਸਟ ਹੈਗਾ ਜੀ ਥੋੜਾ ਜਿਹਾ ਡਾਰਕ, ਇਹ ਹੈਗਾ ਮਸਟਰਡ ਜਿਹਾ ਸ਼ੇਡ ਆ, ਔਰੇਂਜ ਯੈਲੋ ਜਿਹਾ ਸ਼ੇਡ ਆ, ਬਹੁਤ ਪਿਆਰਾ। ਇੱਕ ਹੈਗਾ ਜੀ ਰੈੱਡ ਕਲਰ, ਇੱਕ ਹੈਗਾ ਇਹ 'ਚ ਗ੍ਰੀਨ ਸ਼ੇਡ ਤੇ ਇੱਕ ਮਿਲ ਜਾਏਗਾ ਤੁਹਾਨੂੰ ਡਾਰਕ ਬਰਾਊਨ। ਚਾਰ ਕਲਰ ਨੇ, ਚਾਰੋਂ ਹੀ ਕਲਰ ਸੋਹਣੇ ਆ। ਤੁਸੀਂ ਕਿਸੇ ਆਪਣੇ ਦੁਪੱਟਿਆਂ ਨਾਲ ਮੈਚ ਕਰਨੇ ਆ ਸੂਟ, ਉਹ ਕਰ ਸਕਦੇ ਹੋ। ਸਟੱਫ ਤਾਂ ਤੁਹਾਨੂੰ ਬਹੁਤ ਜ਼ਿਆਦਾ ਫਾਈਨ ਮਿਲੇਗਾ। ਸਟੱਫ ਕਿੰਨੀ ਬੇਫਿਕਰ ਰਹੋ, ਪਿਓਰ ਕਾਟਨ ਦੇ ਸੂਟ ਨੇ ਇਹ ਸਾਰੇ, ਕੋਈ ਮਿਕਸ ਨਹੀਂ ਹੈਗਾ ਇਹਨਾਂ ਦੇ ਵਿੱਚ। ਇੱਕ ਹੈਗਾ ਜੀ ਨੈਕਸਟ ਡਿਜ਼ਾਈਨ ਦੇ ਵਿੱਚ ਗ੍ਰੇ ਕਲਰ, ਠੀਕ ਹੈ। ਇਹ ਯੈਲੋ ਜਿਹਾ ਸ਼ੇਡ ਆ ਜਾਂਦਾ ਹੈ, ਰਾਮਾ ਗ੍ਰੀਨ ਤੇ ਮਹਿੰਦੀ, ਇਹ ਵਾਲੇ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ। ਨੈਕਸਟ ਦੇਖੋ ਜੀ, ਬਹੁਤ ਜ਼ਿਆਦਾ ਬਰੀਕ ਪ੍ਰਿੰਟ ਆ, ਬਹੁਤ ਸੋਹਣਾ, ਦਾਦੀ ਨਾਨੀਆਂ ਵਾਸਤੇ ਵੀ ਇਹ ਕਲਰ ਡਿਜ਼ਾਈਨ। ਬਹੁਤ ਠੰਡੇ ਸੂਟ ਨੇ। ਵੈਸੇ ਤਾਂ ਹਰੇਕ ਏਜ ਵਾਸਤੇ ਮੈਂ ਦੱਸਦੀ ਹਾਂ ਤੁਹਾਨੂੰ। ਇਹ ਦੇਖੋ ਪਰਪਲ ਕਲਰ ਕਿੰਨਾ ਸੋਹਣਾ ਹੈ, ਠੀਕ ਹੈ ਜੀ। ਇਹ ਫਰੋਜੀ ਜੀ ਟੋਨ ਤੇ ਆ ਜਾਂਦਾ। ਇਸ ਡਿਜ਼ਾਈਨ ਦੇ ਵਿੱਚ ਇਹ ਤਿੰਨੋਂ ਹੀ ਕਲਰ ਨੇ। ਇਹ ਹੈਗਾ ਜੀ ਰੈੱਡ ਮੈਰੂਨ ਕਲਰ, ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈ। ਤੇ ਇੱਕ ਮਿਲ ਜਾਏਗਾ ਤੁਹਾਨੂੰ ਇਹਦੇ ਵਿੱਚ ਇਹ ਮਸਟਰਡ ਕਲਰ। ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਆ। ਨੈਕਸਟ ਹੈਗਾ ਜੀ ਬਹੁਤ ਪਿਆਰਾ ਜਿਹਾ ਪ੍ਰਿੰਟ, ਠੀਕ ਹੈ ਜੀ। ਥੋੜਾ ਜਿਹਾ ਵੱਡਾ ਪ੍ਰਿੰਟ ਆ ਗਿਆ। ਇਹ 'ਚ ਕਲਰ ਯੈਲੋ, ਫਰੋਜ਼ੀ, ਦੋ ਸ਼ੇਡ ਨੇ ਬਹੁਤ ਸੋਹਣੇ ਸੋਹਣੇ ਜਿਹੇ। ਨੈਕਸਟ ਆ ਗਿਆ ਜੀ ਗ੍ਰੇ ਟੋਨ ਦੇ ਉੱਪਰ ਸੂਟ, ਗ੍ਰੇ ਬੇਸ ਆ ਇਸ ਸੂਟ ਦਾ। ਇਹਦੇ ਨਾਲ ਤੁਸੀਂ ਫਰੋਜ਼ੀ ਦੁਪੱਟਾ ਲੈ ਸਕਦੇ ਹੋ, ਗ੍ਰੇ ਲੈ ਸਕਦੇ ਹੋ। ਸੇਮ ਦੇ ਵਿੱਚ ਇੱਕ ਹੈਗਾ ਯੈਲੋ ਕਲਰ ਦੇ ਫਲਾਰ ਨੇ ਗ੍ਰੇ ਟੋਨ ਤੇ, ਠੀਕ ਹੈ ਜੀ। ਨੈਕਸਟ ਦੇਖੋ ਕਿੰਨਾ ਪਿਆਰਾ ਸੂਟ ਹੈ, ਡਿਜ਼ਾਈਨਿੰਗ ਵੀ ਤੇ ਕਲਰ ਵੀ ਨਵੇਂ ਨਵੇਂ ਜਿਹੇ ਸ਼ੇਡ ਨੇ ਸਾਰੇ ਤੇ ਨਵੀਂ ਨਵੀਂ ਜਿਹੀ ਡਿਜ਼ਾਈਨਿੰਗ ਆ। ਕੋਈ ਵੀ ਸੂਟ ਪਾਇਆ ਹੋਊਗਾ ਜੀ, ਤੁਸੀਂ ਇਹਨਾਂ ਨੂੰ ਰੂਟੀਨ ਵੇਅਰ, ਆਫਿਸ ਵੇਅਰ ਵੀ ਪਾ ਸਕਦੇ ਹੋ। ਵੈਸੇ ਤਾਂ ਰੂਟੀਨ ਵੇਅਰ ਸੂਟ ਨੇ ਇਹ, ਕਹਿੰਦੇ ਨੇ ਜਿੰਨੇ ਵਧੀਆ ਨਿਕਲਦੇ, ਬਹੁਤ ਸੋਹਣੇ ਵਧੀਆ ਨਿਕਲਦੇ ਆ ਇਹ ਵਾਲੇ ਸੂਟ ਆ ਜਿਹੜੇ। ਇੱਕ ਕਲਰ ਇਹ ਵਾਲਾ ਮਿਲ ਜਾਏਗਾ ਜੀ, ਇਹ ਵੀ ਕਲਰ ਬਹੁਤ ਸੋਹਣਾ ਹੈ।
ਇਸ ਡਿਜ਼ਾਈਨ ਦੇ ਵਿੱਚ ਇੱਕੋ ਹੀ ਕਲਰ ਆ, ਠੀਕ ਹੈ। ਹੁਣ ਤੁਸੀਂ ਖੁਦ ਦੇਖ ਸਕਦੇ ਹੋ ਡਿਜ਼ਾਈਨਿੰਗ ਇਹਨਾਂ ਦੇ, ਕਲਰ, ਪ੍ਰਿੰਟ। 650 ਦਾ ਇੱਕ ਸੂਟ ਪਏਗਾ ਜੀ ਤੁਹਾਨੂੰ ਤੇ ਸ਼ਿਪਿੰਗ ਲੱਗੇਗੀ ਅਲੱਗ ਤੋਂ। ਇਹ ਤੁਹਾਨੂੰ ਤੁਸੀਂ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ, ਇੱਕ ਸੂਟ ਲਓ, ਦੋ ਸੂਟ ਲਓ, 650 ਦਾ ਸੂਟ ਆ ਤੇ ਪ੍ਰਾਈਸ 650, ਸ਼ਿਪਿੰਗ ਲੱਗੇਗੀ ਜੀ ਅਲੱਗ ਤੋਂ। ਦੇਖੋ ਸਾਰੇ ਕਲਰ ਡਿਜ਼ਾਈਨ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਸਭ ਦੀ ਡਿਮਾਂਡ ਦੇ ਸੂਟ ਨੇ। 650 ਪ੍ਰਾਈਸ ਇਹਨਾਂ ਦਾ ਤਾਂ ਹੈ ਜੀ ਕਿਉਂਕਿ ਪ੍ਰਿੰਟਡ ਸੂਟ ਨੇ ਜਿਹੜੇ ਬਹੁਤ ਸਾਰੇ ਲੋਕਾਂ ਨੇ ਦੁਕਾਨਾਂ ਦੇ ਅੱਗੇ ਵੀ ਰੱਖੇ ਹੋਏ ਹੁੰਦੇ ਆਪਣੇ। ਕੋਈ ਕਹਿੰਦਾ 400 ਨੂੰ ਚੱਕ ਲਓ ਜੀ, 450 ਨੂੰ, 500 ਨੂੰ। ਮੈਨੂੰ ਮੇਨ ਹੁੰਦਾ ਕਿ ਮੈਂ ਤੁਹਾਨੂੰ ਸਟੱਫ ਕੀ ਦੇਣਾ ਹੈ, ਕਿਉਂਕਿ ਆਨਲਾਈਨ ਦੇਣਾ ਹੁੰਦਾ ਸਾਰਾ, ਹਰ ਇੱਕ ਨੂੰ ਸਟੱਫ ਵਧੀਆ ਲੱਗੇ ਮਤਲਬ ਦੇਣ ਤੋਂ। ਇਹ ਸਟੱਫ ਬਹੁਤ ਜ਼ਿਆਦਾ ਫਾਈਨ ਆ। ਏਕੇ ਟੈਕਸ ਦਾ ਸੂਟ ਹੈ ਜੀ। ਏਕੇ ਟੈਕਸ ਇਹ ਨਹੀਂ ਹੈਗਾ ਕਿ ਸਿਰਫ ਇਹੀ ਬਣਾਉਂਦਾ ਹੈ, ਹੋਰ ਕੋਈ ਨਹੀਂ ਬਣਾਉਂਦਾ। ਘੱਟ ਕੁਆਲਿਟੀ ਵੀ ਹੁੰਦੀ ਹੈ, ਵਧੀਆ ਵੀ ਹੁੰਦੀ ਆ। ਇਹ ਇੱਕ ਬ੍ਰਾਂਡ ਹੈ ਏਕੇ ਟੈਕਸ। ਬਾਕੀ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਜਦੋਂ ਵੀ ਤੁਹਾਡੇ ਕੋਲ ਪਹੁੰਚਣਗੇ ਸੂਟ, ਤੁਹਾਨੂੰ ਉਸ ਟਾਈਮ ਪਤਾ ਲੱਗ ਜਾਏਗਾ ਇਹਨਾਂ ਦੇ ਸਟੱਫ ਬਾਰੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ, ਉਹਦੇ ਲਈ ਵੀ thank you so much.